ਅ, ਨਮਸਕਾਰ ਦੋਸਤੋ, Truth Takers page ਤੇ ਤੁਹਾਡਾ ਸਵਾਗਤ ਆ। ਆ ਤਸਵੀਰਾਂ ਤੁਸੀਂ ਜਿਹੜੀਆਂ ਦੇਖ ਰਹੇ ਹੋ, ਇਹ ਰਾਹੋਂ ਦੇ ਤਸਵੀਰਾਂ ਨੇ, ਅ, ਰਾਹੋਂ ਦੀਆਂ ਤਸਵੀਰਾਂ ਨੇ, ਜਿੱਥੇ N I A ਦੀਆਂ ਟੀਮ ਜਿਹੜੀ ਆ ਅੱਜ ਇੱਕ ਜ- ਮੁਹੱਲੇ ਵਿੱਚ ਪਹੁੰਚੀ ਆ ਤੇ ਇੱਕ ਘਰ ਦੇ ਵਿੱਚ ਅ, ਪਹੁੰਚ ਕੇ ਉੱਥੇ ਰਹਿਣ ਵਾਲੇ ਵਿਅਕਤੀਆਂ ਤੋਂ ਜਿਹੜੀ ਪੁੱਛਗਿੱਛ ਕੀਤੀ ਗਈ ਆ। ਪੂਰਾ ਕੀ ਮਾਮਲਾ ਆ, ਇਹ ਵੀ ਤੁਹਾਨੂੰ ਬਰੀਫ ਕਰਾਂਗੇ। ਆ ਤਸਵੀਰਾਂ ਰਾਹੋਂ ਦੀਆਂ ਹੈ। ਘਰ ਦੇ ਬਾਹਰ ਤੁਸੀਂ ਪੁਲਿਸ ਮੁਲਾਜ਼ਮ ਜਿਹੜੇ ਆ ਉਹ ਖੜੇ ਆ ਦਿਖਾਈ ਦੇ ਰਹੇ ਨੇ। ਇਹ ਰਾਹੋਂ ਦੀ ਤਸਵੀਰਾਂ ਨੇ, ਜਿੱਥੇ ਕਿ N I A the team ਜਿਹੜੀ ਆ ਅੱਜ ਪਹੁੰਚੀ ਆ। ਆ ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ, ਕਾਫੀ ਸੰਖਿਆ ਦੇ ਵਿੱਚ ਜਿਹੜੇ ਆ ਪੁਲਿਸ ਮੁਲਾਜ਼ਮ ਪਹੁੰਚੇ ਹੋਏ ਨੇ ਤੇ ਜਿਸ ਘਰ ਦੇ ਬਾਹਰ ਪੁਲਿਸ ਮੁਲਾਜ਼ਮ ਖੜੇ ਨੇ, ਅੰਦਰ N I A the team ਜਿਹੜੀ ਆ ਉਹਦੇ ਵਿੱਚ ਕਈ ਜਿਹੜੇ ਅਫਸਰ ਸਾਹਿਬਾਨ ਤੇ ਮੁਲਾਜ਼ਮ ਉਹ ਅੰਦਰ ਪੁੱਛਗਿੱਛ ਕਰ ਰਹੇ ਨੇ। ਪੂਰਾ ਮਾਮਲਾ ਕੀ ਹੈ, ਇਹਦੇ ਬਾਰੇ ਵੀ ਤੁਹਾਨੂੰ ਬਰੀਫ ਕਰ ਦਿੰਦੇ ਆ। ਜੋ ਸਾਨੂੰ ਜਾਣਕਾਰੀ ਜਾਣਕਾਰੀ ਆ ਕਿ ਨਵਾਂ ਸ਼ਹਿਰ ਦੇ ਅਹ, ਥਾਣਾ ਕਾਠਗੜ੍ਹ ਦੇ ਅੰਸਰੋਂ ਚੌਂਕੀ ਦੇ ਵਿੱਚ ਕੁਝ ਸਮਾਂ ਪਹਿਲੇ ਜ- ਸ- ਅਹ, ਸਾਡੇ ਜਿਹੜੇ ਵਿਊਅਰ ਨੇ ਉਹਨਾਂ ਨੂੰ ਪਤਾ ਹੋਏਗਾ ਕਿ ਕਰੀਬ ਚਾਰ ਕੁ ਮਹੀਨੇ ਪਹਿਲੇ ਦਸੰਬਰ ਦੇ ਵਿੱਚ ਜਿਹੜੇ ਆ ਗ੍ਰਨੇਡ ਹਮਲਾ ਹੋਇਆ ਸੀ। ਉਹ ਗ੍ਰਨੇਡ ਜਿਹੜਾ ਆ ਅੰਸਰੋਂ ਚੌਂਕੀ ਤੇ ਗਿਰਿਆ ਸੀ, ਲੇਕਿਨ ਗ੍ਰਨੇਡ ਜਿਹੜਾ ਫਟਿਆ ਨਹੀਂ ਸੀ, ਬਚਾਅ ਹੋ ਗਿਆ ਸੀ। ਉਸ ਮਾਮਲੇ ਦੇ ਵਿੱਚ ਕੁਝ ਵਿਅਕਤੀ ਜਿਹੜੇ ਰਾਹੋਂ ਦੇ ਆ ਸ਼ੱਕੀ ਮੰਨੇ ਗਏ ਤੇ ਉਹਨਾਂ ਦੇ ਨਾਲ ਵੀ ਜਿਹੜੀ ਪੁੱਛਗਿੱਛ ਹੁੰਦੀ ਰਹੀ ਅ, ਜਾਂ ਉਹ ਟਾਰਗੇਟ ਤੇ ਸੀ N I A the team ਦੇ। ਤੇ ਉਸ ਤੋਂ ਬਾਅਦ ਜਿਹੜੀ ਆ ਅੱਜ ਰਾਹੋਂ ਦੇ ਵਿੱਚ N I A the team ਨੇ ਦਬਿਸ਼ ਕੀਤੀ ਆ। ਆ ਲਾਈਵ ਤਸਵੀਰਾਂ ਰਾਹੋਂ ਦੀਆਂ ਦੇਖ ਰਹੇ ਹੋ ਤੁਸੀਂ, ਜਿੱਥੇ ਕਿ N I A the team ਨੇ ਜਿਸ ਵਿਅਕਤੀ ਦੇ ਨਾਲ ਪੁੱਛਗਿੱਛ ਕੀਤੀ ਆ, ਸਾਡੀ ਜੋ ਜਾਣਕਾਰੀ ਆ ਉਹ ਵਿਅਕਤੀ ਅਰਬ ਮੁਲਕ ਦੇ ਵਿੱਚ ਜਿਹੜੇ ਆ ਰਹਿ ਕੇ ਆਏ ਸਨ ਤੇ ਉਹਨਾਂ ਵੱਲੋਂ ਜਿਹੜੀ ਆ ਅ, ਆ ਉੱਥੋਂ ਅ, ਕੋਈ ਤਾਲਮੇਲ ਹੋਇਆ ਸੀ, ਜਿਹੜਾ ਗ੍ਰਨੇਡ ਹਮਲੇ ਦੇ ਵਿੱਚ ਜਿਹੜਾ ਸ਼ੱਕੀ ਵਿਅਕਤੀ ਆ ਉਹਦੇ ਨਾਲ ਕੋਈ ਤਾਲਮੇਲ ਹੋਇਆ ਸੀ, ਕੋਈ ਗੱਲਬਾਤ ਦੱਸੀ ਜਾ ਰਹੀ ਆ। ਤੇ ਉਸ ਦੇ ਸ਼ੱਕ ਦੇ ਬਿਨਾਂ ਤੇ ਜਿਹੜਾ ਆ ਅੱਜ ਉਕਤ ਵਿਅਕਤੀ ਦੇ ਘਰ ਪਹੁੰਚ ਕੇ N I A the team ਨੇ ਜਿਹੜੀ ਆ ਗੱਲਬਾਤ ਕੀਤੀ, ਕਈ ਤਰ੍ਹਾਂ ਦੇ ਸਵਾਲ ਜਵਾਬ ਕੀਤੇ। ਜੋ ਸਾਨੂੰ ਜਾਣਕਾਰੀ ਮਿਲੀ ਆ, ਉਹ ਕਰੀਬ ਚਾਰ ਤੋਂ ਪੰਜ ਘੰਟੇ ਜਿਹੜੀ ਆ ਪੁਲਿਸ ਦੀ ਟੀਮ ਤੇ N I A the team ਜਿਹੜੀ ਆ ਉਹ ਰਾਹੋਂ ਦੇ ਅ, ਵਿੱਚ ਅ, ਡਟੀ ਰਹੀ। ਆਲੇ ਦੁਆਲੇ ਤੁਸੀਂ ਆ ਤਸਵੀਰਾਂ ਦੇਖ ਰਹੇ ਹੋ ਕਿ ਪੁਲਿਸ ਦੀਆਂ ਜਿਹੜੀਆਂ ਗੱਡੀਆਂ ਖੜੀਆਂ ਸਨ। ਕਾਫੀ ਜਿਹੜਾ ਟੈਂਸ ਮਾਹੌਲ ਬਣ ਚੁੱਕਾ ਸੀ ਕਿ ਕੀ ਕਿਸ ਕੰਮ ਲਈ ਪੁਲਿਸ ਦੀਆਂ ਜਿਹੜੀਆਂ ਗੱਡੀਆਂ ਆਈਆਂ ਨੇ ਤੇ ਲੋਕਾਂ ਕਿਸੇ ਨੇ ਵੀ ਕੋਈ ਇਸ ਬਾਰੇ ਗੱਲ ਕਿਸੇ ਨਾਲ ਵੀ ਨਹੀਂ ਕੀਤੀ। ਪੂਰੀ ਤਰ੍ਹਾਂ ਜਿਹੜਾ ਆ ਕਿਸ ਅ, ਕੋਈ ਚਰਚਾ ਨਹੀਂ ਹੋਈ, ਸਿਰਫ ਇੱਕ ਦੂਜੇ ਤੋਂ ਆਲੇ ਦੁਆਲੇ ਦੇ ਲੋਕ ਪਤਾ ਕਰਨ ਦੀ ਕੋਸ਼ਿਸ਼ 'ਚ ਰਹੇ ਕਿ ਇਹ ਕੀ ਅ, ਪੁਲਿਸ ਜਾਂ ਇੰਨੇ ਮੁਲਾਜ਼ਮ ਜਿਹੜੇ ਆ ਇਨਵੈਸਟੀਗੇਸ਼ਨ ਦੇ ਜੋੜੇ ਮੁਲਾਜ਼ਮ ਕਿਉਂ ਪਹੁੰਚੇ ਨੇ। ਸੋ ਦੁਬਾਰਾ ਦੱਸ ਦਿੰਦੇ ਕਿ ਨਵਾਂ ਸ਼ਹਿਰ ਦੇ ਕਸਬਾ ਰਾਹੋਂ ਦੇ ਵਿੱਚ N I A the team ਨੇ ਦਬਿਸ਼ ਕੀਤੀ ਆ, ਜਿਨ੍ਹਾਂ ਵੱਲੋਂ ਜਿਹੜੀ ਅੰਸਰੋਂ ਚੌਂਕੀ ਤੇ ਗ੍ਰਨੇਡ ਹਮਲਾ ਹੋਇਆ ਸੀ, ਉਸ ਹਮਲੇ ਦੇ ਵਿੱਚ ਇੱਕ ਜਿਹੜਾ ਆ ਵਿਅਕਤੀ ਜਿਹੜਾ ਕਿ ਅ, ਸ਼ੱਕੀ ਆ, ਜਿਹਦੇ ਉੱਤੇ ਮੰਨਿਆ ਜਾ ਰਿਹਾ ਕਿ ਉਹਨੇ ਗ੍ਰਨੇਡ ਹਮਲੇ ਦੇ ਵਿੱਚ ਭੂਮਿਕਾ ਨਿਭਾਈ, ਉਸ ਵਿਅਕਤੀ ਦੇ ਨਾਲ ਅ, ਰਾਹੋਂ ਦੇ ਕਿਸੇ ਰਹਿਣ ਵਾਲੇ ਜਿਹੜਾ ਵਿਅਕਤੀ ਆ ਉਹਦੇ ਨਾਲ ਕੋਈ ਸੰਪਰਕ ਹੋਇਆ ਸੀ ਜਦੋਂ ਉਹ ਸ਼ਾਇਦ ਵਿਦੇਸ਼ ਵਿੱਚ ਸਨ ਤੇ ਅਰਬ ਦੇਸ਼ ਦੇ ਵਿੱਚ ਦੱਸਿਆ ਜਾ ਰਿਹਾ ਕਿ ਉਹ ਅ, ਉਕਤ ਵਿਅਕਤੀ ਜਿਹੜਾ ਅਰਬ ਦੇਸ਼ ਦੇ ਵਿੱਚ ਕਾਫੀ ਕੰਮ ਕਰਕੇ ਆਏ ਸਨ ਤੇ ਹੁਣ ਜਦੋਂ ਵਾਪਸ ਆਏ ਤੇ N I A the team ਨੇ ਉਹਨਾਂ ਦੇ ਨਾਲ ਜਿਹੜੀ ਪੁੱਛਗਿੱਛ ਕੀਤੀ। ਕਰੀਬ ਚਾਰ ਤੋਂ ਪੰਜ ਘੰਟੇ ਜਿਹੜੀ ਆ ਪੁੱਛਗਿੱਛ ਕਰਨ ਤੋਂ ਬਾਅਦ ਟੀਮ ਜਿਹੜੀ ਵਾਪਸ ਚਲੇ ਗਈ। ਇਹ ਤਸਵੀਰਾਂ ਤੁਸੀਂ ਰਾਹੋਂ ਦੇ ਦੇਖ ਰਹੇ ਹੋ, ਲਾਈਵ ਤਸਵੀਰਾਂ ਨੇ ਜਿੱਥੇ N I A the team ਜਿਹੜੀ ਆ ਅੱਜ ਪਹੁੰਚੀ ਆ। ਸਾਡੇ ਪੇਜ ਤੇ ਜੁੜੇ ਰਹਿਣ ਲਈ ਤੁਹਾਡਾ ਸਾਰਿਆਂ ਦਾ ਧੰਨਵਾਦ। ਜੋ ਵੀ ਇਹਦੇ ਵਿੱਚ ਹੋਰ ਅਪਡੇਟ ਹੋਏਗੀ ਉਹ ਵੀ ਤੁਹਾਡੇ ਨਾਲ ਸ਼ੇਅਰ ਕਰਾਂਗੇ। ਧੰਨਵਾਦ।